ਬੜੀ ਚੰਗੀ ਖਬਰ ਆਈ ਹੈ ਲੁਧਿਆਣੇ ਵਾਸਤੇ। Ludhiana ਦਾ ਹਲਵਾਰਾ ਹਵਾਈ ਅੱਡਾ 27 ਜੁਲਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੁਆਰਾ ਵਰਚੁਅਲ ਤੌਰ ਤੇ ਇਨੌਗਰੇਟ ਕੀਤਾ ਜਾਵੇਗਾ। ਵਰਚੁਅਲ ਤੌਰ ਤੇ Ludhiana ਦੇ ਹਲਵਾਰਾ ਹਵਾਈ ਅੱਡੇ ਦੇ ਟਰਮੀਨਲ ਦੀ ਸ਼ੁਰੂਆਤ ਕੀਤੀ ਜਾਵੇਗੀ। ਇਹ ਜਾਣਕਾਰੀ ਸੰਜੀਵ ਅਰੋੜਾ ਨੇ ਦਿੱਤੀ ਹੈ। ਬਚਤ ਭਵਨ ਲੁਧਿਆਣਾ ਦੇ ਵਿੱਚ ਕਾਫੀ ਸਾਰੇ ਇਸ਼ੂਜ਼ ਨੂੰ ਐਡਰੈਸ ਕਰਦੇ ਹੋਏ ਇਹ ਵੱਡੀ ਜਾਣਕਾਰੀ ਜਿਹੜੀ ਸਾਹਮਣੇ ਆਈ ਹੈ। ਕਾਫੀ ਸਾਰੇ ਲੋਕੀ ਕਾਫੀ ਸਮੇਂ ਤੋਂ ਇਹ ਆਖ ਰਹੇ ਸਨ ਕਿ ਇਹਦੇ ਵਿੱਚ ਡਾਊਟ ਹੈਗਾ ਕਿ ਏਅਰਪੋਰਟ ਜਿਹੜਾ ਚੱਲੇਗਾ ਜਾਂ ਨਹੀਂ ਚੱਲੇਗਾ। ਕਾਫੀ ਲੋਕਾਂ ਦੇ ਵਿੱਚ ਮਨ ਦੇ ਵਿੱਚ ਸ਼ੱਕ ਸੀਗਾ, ਲੇਕਿਨ ਹੁਣ ਜਿਹੜਾ ਹੈ ਇਹ ਸਾਰਾ ਦੂਰ ਹੁੰਦਾ ਦਿਸ ਰਿਹਾ ਹੈ, ਕਿਉਂਕਿ 27 ਜੁਲਾਈ ਜਿਹੜੀ ਡੇਟ ਹੈ ਉਹ ਆ ਚੁੱਕੀ ਹੈ। ਇਹ ਵਰਚੁਅਲ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤੇ ਜਾਣ ਦੀ ਉਮੀਦ ਹੈਗੀ ਹੈ। ਇਸ ਟਰਮੀਨਲ ਦੀ ਜਿਹੜੀ ਇਨੌਗਰੇਸ਼ਨ ਹੈ, ਇਸ ਨੂੰ ਚਾਲੂ ਕੀਤਾ ਜਾਵੇਗਾ। ਕਾਫੀ ਸਮੇਂ ਤੋਂ ਇਸ ਦੀ ਜਿਹੜੀ ਵੇਟ ਹੈ ਉਹ ਕੀਤੀ ਜਾ ਰਹੀ ਸੀ ਤੇ ਕਾਫੀ ਡੈਡਲਾਈਨਸ ਪਹਿਲਾਂ ਮਿਸ ਕਰ ਚੁੱਕਾ, ਲੇਕਿਨ ਹੁਣ ਕਿਉਂਕਿ ਟਰਮੀਨਲ ਵੀ ਪੂਰਨ ਤੌਰ ਤੇ ਤਿਆਰ ਹੈ ਤੇ ਜਿਹੜਾ ਕੰਮਕਾਰ ਬਾਕੀ ਟੈਕਸੀਵੇ, ਏਪਰਨ ਤੇ ਹੋਰ ਵੀ ਜਿਹੜਾ ਰਨਵੇ ਤੇ ਕੰਮ ਹੋਣਾ ਸੀਗਾ ਏਅਰ ਫੋਰਸ ਵਾਲੇ ਪਾਸੇ, ਉਹ ਵੀ ਜਿਹੜਾ ਹੈ ਲੱਗਦਾ ਪੂਰਾ ਤੌਰ ਤੇ ਕੰਪਲੀਟ ਹੋ ਚੁੱਕਾ ਹੈ। ਲਗਾਤਾਰ ਤੁਹਾਨੂੰ ਅਪਡੇਟਸ ਏਅਰਪੋਰਟ ਦੇ ਦਿੰਦੇ ਰਹੇ ਹਾਂ, ਲੇਕਿਨ ਕਾਫੀ ਸਮੇਂ ਤੋਂ ਲੋਕੀ ਆਖ ਰਹੇ ਸਨ ਕਿ ਲੱਗਦਾ ਹੈ ਏਅਰਪੋਰਟ ਨਹੀਂ ਚੱਲੇਗਾ ਜਾਂ ਸ਼ੱਕ ਨੇ ਜਿਹੜੇ ਲੋਕਾਂ ਨੇ ਬਹੁਤ ਸਾਰੇ ਜਤਾਏ ਸੀਗੇ, ਤੇ ਇਸੇ ਕਰਕੇ ਅਪਡੇਟ ਨੂੰ ਥੋੜਾ ਹੋਲਡ ਕਰਦੇ ਹੋਏ ਜਦੋਂ ਕੋਈ ਪੁਖਤਾ ਜਾਣਕਾਰੀ ਆਵੇ ਉਦੋਂ ਤੱਕ ਹੀ ਅਸੀਂ ਸੋਚਿਆ ਕਿ ਤੁਹਾਨੂੰ ਪਹੁੰਚਾਈਏ, ਤਾਂ ਕਿ ਕੋਈ ਵੀ ਜਿਹੜਾ ਸਪੈਕੂਲੇਸ਼ਨ ਹੈ ਉਹ ਨਾ ਰਵੇ ਇਸ ਦੇ ਵਿੱਚ ਤੇ ਬਿਲਕੁਲ ਹੀ ਕਨਫਰਮ ਇਹ ਜਿਹੜੀ ਜਾਣਕਾਰੀ, ਕਿਉਂਕਿ ਸੰਜੀਵ ਅਰੋੜਾ ਨੇ ਆਪ ਦਿੱਤੀ, ਇੰਡਸਟਰੀ ਮਿਨਿਸਟਰ ਨੇ ਪੰਜਾਬ ਦੇ, ਤੇ ਹੋ ਸਕਦਾ ਉਹਨਾਂ ਨੂੰ ਇਹ ਜਿਹੜੀ ਜਾਣਕਾਰੀ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਉਹਨਾਂ ਨੇ ਇਹ ਜਾਣਕਾਰੀ ਜਿਹੜੀ ਹੈ ਉਹਨਾਂ ਨੂੰ ਦਿੱਤੀ ਹੈ, ਉਹਨਾਂ ਦੇ ਨਸ਼ਰ ਕੀਤੀ ਹੈ। ਤਾਂ ਜਦ ਇਦਾਂ ਦੀ ਅਥਾਰਟੀ ਇਹ ਜਾਣਕਾਰੀ ਦਿੰਦੀ ਹੈ ਤਾਂ ਉਸ ਦੇ ਵਿੱਚ ਕਾਫੀ ਸਾਰਾ ਜਿਹੜਾ ਵੇਟ ਹੈ ਉਹ ਹੋ ਜਾਂਦਾ ਹੈ। ਤੇ ਉਮੀਦ ਕਰਦੇ ਹਾਂ 27 ਜੁਲਾਈ ਨੂੰ ਜਿਹੜਾ ਟਰਮੀਨਲ ਹੈ ਉਹ ਚਾਲੂ ਕਰ ਦਿੱਤਾ ਜਾਵੇਗਾ। ਤੇ ਇਸ ਤੋਂ ਬਾਅਦ ਏਅਰ ਇੰਡੀਆ ਦੇ ਇਹ ਵੀ ਆਖਿਆ ਜਾ ਰਿਹਾ ਕਿ ਦੋ ਫਲਾਈਟਾਂ ਨੇ ਜਿਹੜੀਆਂ ਚਾਲੂ ਕੀਤੀਆਂ ਜਾ ਸਕਦੀਆਂ ਨੇ। ਉਸ ਤੋਂ ਬਾਅਦ ਹੀ ਏਅਰ ਇੰਡੀਆ ਆਪਦੀ ਜਿਹੜੀ ਡੇਟ ਹੈ, ਹੋ ਸਕਦਾ ਹਫਤਾ, 10 ਦਿਨ, 15 ਦਿਨ ਬਾਅਦ ਦੇ ਦੇਵੇ ਤੇ ਆਪਦੀ ਜਿਹੜੀ ਫਲਾਈਟਸ ਨੇ ਉਹ ਚਾਲੂ ਕਰੇ, ਕਿਉਂਕਿ ਇਹ ਵੀ ਆਖਿਆ ਜਾ ਰਿਹਾ ਕਿ ਲੁਧਿਆਣੇ ਨੂੰ ਕਾਫੀ ਜ਼ਿਆਦਾ ਕਨੈਕਟੀਵਿਟੀ ਦਿੱਤੀ ਜਾ ਸਕਦੀ ਹੈ। ਵਿਦਆਊਟ ਐਨੀ ਕਨਫਰਮੇਸ਼ਨ ਤੁਹਾਨੂੰ ਦੱਸ ਸਕਦਾ ਕਿ ਡਾਇਰੈਕਟ ਤੇ ਇਨਡਾਇਰੈਕਟ ਕਨੈਕਟੀਵਿਟੀ ਵਿਦਇਨ 2-3 ਇਅਰਸ ਲੁਧਿਆਣੇ ਦੇ ਵਿੱਚ ਕਾਫੀ ਸਾਰੀ ਡੈਸਟੀਨੇਸ਼ਨਸ ਨੂੰ ਮਿਲੇਗੀ। ਮੋਰ ਦੈਨ 100 ਡੈਸਟੀਨੇਸ਼ਨਸ ਨੇ ਜਿਹੜੀਆਂ ਉਹ ਆਖੀ ਜਾ ਰਹੀਆਂ ਨੇ direct and indirect connectivity from Ludhiana, because it is the central hub of Punjab, the largest city of Punjab, in fact the largest city, ਸਭ ਤੋਂ ਵੱਡਾ ਸ਼ਹਿਰ, most populated city north of Delhi. So that is one of the reasons ਕਿ ਕਾਫੀ ਜ਼ਿਆਦਾ ਹੋਪਫੁਲ ਨੇ ਲੋਕੀ।
ਦਿੱਲੀ ਦੇ ਏਅਰਪੋਰਟ ਤੇ ਜਿਹੜੇ ਨੇ ਕਾਫੀ ਲੁਧਿਆਣਾ ਦੇ ਪੈਸੇਂਜਰਸ ਨੇ, ਆਸ-ਪਾਸ ਦੇ ਜਿਹੜੇ ਏਅਰਪੋਰਟ ਨੇ ਉੱਥੇ ਵੀ 50% ਜਿਹੜੇ ਪੈਸੇਂਜਰਸ ਆਖਿਆ ਜਾ ਰਿਹਾ ਲੁਧਿਆਣਾ ਜ਼ਿਲ੍ਹੇ ਤੋਂ ਹੁੰਦੇ ਨੇ। ਸੋ ਦਿਸ ਏਅਰਪੋਰਟ, ਅਗਰ ਇਹਦੀ ਕਨੈਕਟੀਵਿਟੀ, ਪੰਕਚੁਅਲਿਟੀ, ਫਲਾਈਟਸ ਸਹੀ ਹੁੰਦੀਆਂ ਨੇ ਤੇ this is bound to be a success. ਇਸੇ ਕਰਕੇ ਉਮੀਦ ਕਰਦੇ ਹਾਂ ਛੇਤੀ ਹੀ ਜਿਹੜੀ ਫਲਾਈਟਾਂ ਨੇ ਵੀ ਇੱਥੋਂ ਚਾਲੂ ਹੋ ਜਾਣਗੀਆਂ ਤੇ ਉਮੀਦ ਹੈ ਕਿ ਅਗਸਤ ਦੇ ਮਹੀਨੇ ਦੇ ਵਿੱਚ ਹੀ ਫਲਾਈਟਾਂ ਨੇ ਜਿਹੜੀਆਂ ਚਾਲੂ ਹੋ ਵੀ ਸਕਦੀਆਂ ਨੇ, ਨਹੀਂ ਤਾਂ ਦੀਵਾਲੀ ਤੋਂ ਪਹਿਲਾਂ ਤਾਂ ਆਲਮੋਸਟ ਸ਼ੋਰ ਹੀ ਹੈ। Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।